ਮਿੱਤਰੋ, ਕਾਫੀ ਮੇਰੇ ਵੀਰ ਭਰਾਵਾਂ ਦੀ ਡਿਮਾਂਡ ਸੀ ਕਿ ਬਾਈ ਜੀ ਕੋਈ ਵਛੇਰੀ ਦਿਓ ਲੱਭ ਕੇ। ਜੇ ਕੋਈ ਤੁਹਾਡੀ ਨਿਗਾਹ 'ਚ ਕੋਈ ਵਧੀਆ ਵਛੇਰੀ ਹੋਈ ਤਾਂ ਆਪਾਂ ਨੂੰ ਜ਼ਰੂਰ ਦੱਸਿਓ। ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਆਪਾਂ ਬਹੁਤ ਵਧੀਆ ਤੇ ਚੰਗੇ ਘੋੜੇ ਦੀ ਬੱਚੀ ਲੈ ਕੇ ਆਏ ਆ ਤੇ ਰੇਟ ਵੀ ਜਾਇਜ਼ ਆ। ਬਾਕੀ ਰੇਟ ਮਾਲਕ ਵੀਰ ਫੋਨ ਤੇ ਦੱਸਣਗੇ, ਉਹ ਤੁਸੀਂ ਗੱਲਬਾਤ ਕਰ ਲਿਓ ਸਾਰੀ ਵੀਡੀਓ ਦੇਖਣ ਤੋਂ ਬਾਅਦ। ਮਾਲਕ ਵੀਰਾਂ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਕਰਾਉਣਾ ਚਾਹੁੰਦੇ ਹੋ ਤਾਂ ਆਪਦਾ ਨੰਬਰ ਮੈਂ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਉਸ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਕਰਦੇ ਹਾਂ ਵਛੇਰੀ ਦੀ ਡਿਟੇਲ ਬਾਰੇ ਗੱਲਬਾਤ। ਮਿੱਤਰੋ, 20 ਮਹੀਨੇ ਉਮਰ ਦੱਸੀ ਹੈ ਮਾਲਕ ਵੀਰਾਂ ਨੇ ਤੇ ਡੈਲਬੀਡਾਰ ਘੋੜੇ ਦੀ ਬੱਚੀ ਆ ਤੇ ਬੈਲਾਰੂਸ ਘੋੜੇ ਦੀ ਪੋਤੀ ਆ ਮਿੱਤਰੋ। ਤੇ ਇਹਦੀ ਮਾਂ ਮਿੱਤਰੋ ਲਾਲ ਚੰਬੀ ਆ ਤੇ ਮਾਂ ਦੀ ਹਾਈਟ 60 ਇੰਚ ਹੈ। 20-21 ਮਹੀਨੇ ਉਮਰ ਦੱਸੀ ਹੈ ਮਾਲਕ ਵੀਰਾਂ ਨੇ। ਡੈਲਬੀਡਾਰ ਘੋੜੇ ਦੀ ਬੱਚੀ ਆ ਤੇ ਇਹਦੀ ਮਾਂ ਮਿੱਤਰੋ ਲਾਲ ਚੰਬੀ ਆ ਤੇ ਮਾਂ ਦੀ ਹਾਈਟ 60 ਇੰਚ ਹੈ ਤੇ ਵਛੇਰੀ ਮਿੱਤਰੋ ਚੰਗਾ ਕੱਦ ਕਾਠ ਕਰੂਗੀ। ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਦੇਤਾ ਤੇ ਗੱਲਬਾਤ ਕਰ ਲਿਓ। ਬਹੁਤ ਸੋਹਣੀ ਵਛੇਰੀ ਆ ਤੇ ਭਾਅ ਸਿਰ ਬਣ ਜੂਗੀ ਤੇ ਕਰ ਲਿਓ ਜੀ ਗੱਲਬਾਤ। ਨੰਬਰ ਸਕਰੀਨ ਤੇ ਦੇਤਾ, ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।